ਬਟਾਲੇ ਦਾ ਐਸਐਸਪੀ ਗੋਬਿੰਦ ਰਾਮ ਖੁੱਲ੍ਹੇਆਮ ਇਹ ਕਹਿਣ ਲੱਗ ਪਿਆ ਸੀ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਭੁੱਲ ਜਾਓਗੇ, ਮੈਨੂੰ ਗੋਬਿੰਦ ਰਾਮ ਨੂੰ ਯਾਦ ਰੱਖੋਗੇ। ਤੁਸੀਂ ਗੁਰੂ ਗੋਬਿੰਦ ਸਿੰਘ ਦਾ ਅੰਮ੍ਰਿਤ ਪੀਤਾ ਹੈ, ਹੁਣ ਤੁਸੀਂ ਗੋਬਿੰਦ ਰਾਮ ਦਾ ਮੂਤ ਪੀਓ। ਗੋਬਿੰਦ ਰਾਮ ਨੇ ਦੋ ਸਿੰਘਣੀਆਂ, ਬੀਬੀ ਗੁਰਮੀਤ ਕੌਰ ਤੇ ਬੀਬੀ ਗੁਰਦੇਵ ਕੌਰ, ਉਹਨਾਂ ਨੂੰ 21 ਅਗਸਤ 1999 ਨੂੰ ਪੁਤਲੀ ਘਰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਤੇ ਦੋਵਾਂ ਨੂੰ 15 ਦਿਨ ਬਟਾਲੇ ਦੇ ਬੀਕੋ ਸੈਂਟਰ ਲਿਜਾ ਕੇ ਇਹਨਾਂ ਦੋਹਾਂ ਬੀਬੀਆਂ ਤੇ ਅੰਨ੍ਹਾ ਤਸ਼ੱਦਦ ਕੀਤਾ ਸੀ। ਐਸਐਸਪੀ ਗੋਬਿੰਦ ਰਾਮ ਖੁਦ ਦੋਨਾਂ ਬੀਬੀਆਂ ਦੇ ਮੂੰਹ ਤੇ ਪਿਸ਼ਾਬ ਕਰਕੇ ਗਾਲਾਂ ਕੱਢਦਾ ਹੁੰਦਾ ਸੀ। ਇਹ ਮਸਲਾ ਜਦੋਂ ਅਕਾਲ ਤਖਤ ਦੇ ਉਸ ਸਮੇਂ ਦੇ ਜਥੇਦਾਰ ਕੋਲ ਪਹੁੰਚਿਆ ਤਾਂ ਜਥੇਦਾਰ ਨੇ ਖੁਦ ਬਟਾਲੇ ਦਾ ਥਾਣਾ ਘੇਰ ਲਿਆ, ਜਿਸ ਨਾਲ ਪੰਜਾਬ ਦੀ ਸਰਕਾਰ ਹਿੱਲ ਗਈ ਤੇ ਸਰਕਾਰ ਨੇ ਦੋਵਾਂ ਬੀਬੀਆਂ ਨੂੰ ਛੱਡ ਦਿੱਤਾ ਸੀ। ਅੱਜ ਅਸੀਂ ਇਸ ਇਤਿਹਾਸ ਬਾਰੇ ਤੁਹਾਡੇ ਨਾਲ ਸਾਂਝ ਪਾਵਾਂਗੇ, ਦੱਸਾਂਗੇ ਕੌਣ ਸਨ ਉਹ ਦੋ ਬੀਬੀਆਂ, ਕੌਣ ਸੀ ਅਕਾਲ ਤਖਤ ਸਾਹਿਬ ਦਾ ਉਸ ਸਮੇਂ ਦਾ ਜਥੇਦਾਰ ਜਿਸ ਨੇ ਘੇਰਿਆ ਸੀ ਥਾਣਾ, ਕਿਵੇਂ ਹੋਇਆ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਬਰਾਬਰੀ ਕਰਨ ਵਾਲੇ ਐਸਐਸਪੀ ਗੋਬਿੰਦ ਰਾਮ ਦਾ ਅੰਤ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਨਾਲ ਅੱਜ ਦੇ ਤਖਤਾਂ ਦੇ ਜਥੇਦਾਰਾਂ ਬਾਰੇ ਵੀ ਦੱਸਾਂਗੇ, ਜੋ ਸਿਰਫ ਬਿਆਨ ਦੇ ਕੇ ਜਾਂ ਫਿਰ ਨਿਖੇਧੀ ਕਰਕੇ ਹੀ ਸਾਰ ਦਿੰਦੇ ਨੇ। ਅੱਜ ਮੌਜੂਦਾ ਸਿੱਖ ਪੰਥ ਦੀ ਗੱਲ ਕਰੀਏ ਤਾਂ ਪੰਥ ਨੂੰ ਆਉਂਦੀਆਂ ਮੁਸ਼ਕਲਾਂ ਸਮੇਂ ਸਾਰਾ ਪੰਥ ਇਕੱਠਾ ਹੋ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲ ਵੇਖਦਾ ਹੈ ਕਿ ਆਈ ਮੁਸ਼ਕਿਲ ਨਾਲ ਨਜਿੱਠਣ ਲਈ ਜਥੇਦਾਰ ਕੀ ਕਰਦੇ ਨੇ। ਪਰ ਪਿਛਲੇ ਕੁਝ ਸਾਲਾਂ ਦੌਰਾਨ ਤਖਤਾਂ ਦੇ ਜਥੇਦਾਰਾਂ ਦਾ ਐਸ ਜਥੇਦਾਰ ਜੋ ਨਿਘਾਰ ਆਇਆ ਹੈ, ਸਥਿਤੀ ਇਹ ਬਣ ਚੁੱਕੀ ਹੈ ਕਿ ਕੋਈ ਪਰਮਿੰਦਰ ਝੋਟੇ ਵਰਗੇ ਨੌਜਵਾਨ ਸ਼ਰੇਆਮ ਜਥੇਦਾਰ ਨੂੰ ਘੇਰ ਕੇ ਬਿਨਾਂ ਉਹਨਾਂ ਦੀ ਇੱਜ਼ਤ ਕੀਤੇ ਕਈ ਸਵਾਲ ਪੁੱਛਦੇ ਨੇ। ਕਦੇ ਅੰਮ੍ਰਿਤਪਾਲ ਮਹਿਰੋਂ ਵਰਗੇ ਨੌਜਵਾਨ ਸਟੇਜਾਂ ਤੇ ਜਥੇਦਾਰਾਂ ਦੇ ਨਾਮ ਲੈ ਕੇ ਉਹਨਾਂ ਵੱਲੋਂ ਇੱਕ ਖਾਸ ਪਾਰਟੀ ਨੂੰ ਬਚਾਉਣ ਦੇ ਇਲਜ਼ਾਮ ਲਾਉਂਦੇ ਨੇ, ਜੋ ਪਾਰਟੀ ਖੁਦ ਨੂੰ ਸਿੱਖਾਂ ਦੀ ਪਾਰਟੀ ਕਹਿੰਦੀ ਹੈ। ਅੱਜ ਦੇ ਜਥੇਦਾਰ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਢੋਂਗ ਕਰਨ ਵਾਲੇ ਡੇਰਾਦਾਰਾਂ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਉਣ ਦੇ ਵੀ ਦੋਸ਼ੀ ਨੇ, ਉਹਨਾਂ ਨੂੰ ਵੀ ਮੁਆਫੀਆਂ ਦੇ ਦਿੰਦੇ ਨੇ। ਜਥੇਦਾਰੀ ਦਾ ਅਹੁਦਾ ਅੱਜ ਸਮੁੱਚੇ ਪੰਥ ਵਿੱਚ ਬੇਕਦਰੀ ਦਾ ਪਾਤਰ ਬਣ ਚੁੱਕਾ ਹੈ, ਕਿਉਂਕਿ ਪੰਥ ਅਨੁਸਾਰ ਇਹਨਾਂ ਜਥੇਦਾਰਾਂ ਨੇ ਆਪਣੀ ਜਥੇਦਾਰੀ ਸਹੀ ਤਰ੍ਹਾਂ ਨਹੀਂ ਨਿਭਾਈ। ਅੱਜ ਇਸ ਵੀਡੀਓ ਵਿੱਚ ਇੱਕ ਅਹਿਮ ਇਤਿਹਾਸਕ ਘਟਨਾ ਦਾ ਜ਼ਿਕਰ ਕਰਾਂਗੇ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਰਕਾਰੀ ਜ਼ੁਲਮ ਖਿਲਾਫ ਖੁਦ ਜਾ ਕੇ ਇੱਕ ਥਾਣਾ ਘੇਰਿਆ ਸੀ ਤੇ ਪੁਲਿਸ ਵੱਲੋਂ ਫੜੀਆਂ ਦੋ ਅੰਮ੍ਰਿਤਧਾਰੀ ਸਿੱਖ ਬੀਬੀਆਂ ਨੂੰ ਛੁਡਵਾਇਆ ਸੀ। ਗੱਲ 1999 ਦੀ ਹੈ, ਜਦੋਂ ਬਟਾਲੇ ਦੇ ਤਤਕਾਲੀ ਐਸਐਸਪੀ ਗੋਬਿੰਦ ਰਾਮ ਨੇ ਬੀਬੀ ਗੁਰਮੀਤ ਕੌਰ, ਜੋ ਕਿ ਬੱਬਰ ਖਾਲਸਾ ਦੇ ਇੱਕ ਸਿੰਘ ਭਾਈ ਮਹਿਲ ਸਿੰਘ ਦੀ ਸਿੰਘਣੀ ਸੀ, ਤੇ ਬੀਬੀ ਗੁਰਦੇਵ ਕੌਰ, ਜੋ ਕਿ ਸ਼ਹੀਦ ਭਾਈ ਕੁਲਵੰਤ ਸਿੰਘ ਨਾਗੋਕੇ ਉਹਨਾਂ ਦੀ ਸਿੰਘਣੀ ਸੀ, ਇਹਨਾਂ ਦੋਵਾਂ ਬੀਬੀਆਂ ਨੂੰ 21 ਅਗਸਤ 1999 ਨੂੰ ਪੁਤਲੀ ਘਰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰ ਲਿਆ। ਇਹਨਾਂ ਦੋਵਾਂ ਬੀਬੀਆਂ ਨੂੰ ਬਟਾਲੇ ਦੇ ਤਸੀਹਾ ਕੇਂਦਰ ਬੀਕੋ ਸੈਂਟਰ ਲਿਜਾ ਕੇ ਐਸਐਸਪੀ ਗੋਬਿੰਦ ਰਾਮ ਨੇ ਦੋਨਾਂ ਬੀਬੀਆਂ ਤੇ ਅੰਨ੍ਹਾ ਤਸ਼ੱਦਦ ਕੀਤਾ। ਇੱਥੋਂ ਤੱਕ ਕਿ ਜ਼ੁਲਮ ਦੀ ਹੱਦ ਪਾਰ ਕਰਦਿਆਂ ਗੋਬਿੰਦ ਰਾਮ ਦੋਵਾਂ ਬੀਬੀਆਂ ਦੇ ਮੂੰਹ ਤੇ ਪਿਸ਼ਾਬ ਕਰਕੇ ਗਾਲਾਂ ਕੱਢਦਾ ਰਿਹਾ। ਸਿੰਘਣੀਆਂ ਦੇ ਮੂੰਹ ਵਿੱਚ ਪਿਸ਼ਾਬ ਕਰਦੇ ਹੋਏ ਗੋਬਿੰਦ ਰਾਮ ਕਹਿੰਦਾ ਹੁੰਦਾ ਸੀ ਕਿ ਤੁਸੀਂ ਗੋਬਿੰਦ ਸਿੰਘ ਦਾ ਅੰਮ੍ਰਿਤ ਪੀਤਾ ਹੈ, ਹੁਣ ਗੋਬਿੰਦ ਰਾਮ ਦਾ ਮੂਤ ਪੀਓ।
ਇੱਕ ਪੁਲਿਸ ਅਫਸਰ ਨੂੰ ਭਲਾ ਕਿਸੇ ਦਾ ਡਰ ਨਹੀਂ ਸੀ ਕਿ ਉਹ ਬੀਬੀਆਂ ਤੇ ਅਜਿਹਾ ਜ਼ੁਲਮ ਕਰਦਾ ਰਿਹਾ? ਦੁਨੀਆ ਦਾ ਲੋਕਤੰਤਰ ਕਹਾਉਂਦੇ ਭਾਰਤ ਵਿੱਚ ਅੰਮ੍ਰਿਤਧਾਰੀ ਸਿੱਖ ਬੀਬੀਆਂ ਨਾਲ ਅਜਿਹਾ ਜ਼ੁਲਮ ਕਿਉਂ ਹੋਇਆ? ਇਸ ਸਵਾਲ ਦਾ ਜਵਾਬ ਤੁਸੀਂ ਕਮੈਂਟ ਵਿੱਚ ਦਿਓ, ਪਰ ਪਹਿਲਾਂ ਇਹ ਵੀਡੀਓ ਪੂਰੀ ਦੇਖ ਲਿਓ। ਗੋਬਿੰਦ ਰਾਮ ਸ਼ਰੇਆਮ ਇਹ ਕਹਿੰਦਾ ਹੁੰਦਾ ਸੀ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਭੁੱਲ ਜਾਓਗੇ, ਗੋਬਿੰਦ ਰਾਮ ਨੂੰ ਚੇਤੇ ਰੱਖੋਗੇ। ਉਸ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ ਪ੍ਰੋਫੈਸਰ ਦਰਸ਼ਨ ਸਿੰਘ, ਜੋ ਕਿ ਪ੍ਰਸਿੱਧ ਕੀਰਤਨੀਏ ਸਨ। ਪੰਥਕ ਹਿੱਤਾਂ ਦੀ ਪਹਿਰੇਦਾਰੀ ਕਰਨ ਕਰਕੇ ਉਸ ਸਮੇਂ ਉਹਨਾਂ ਨੂੰ ਜਥੇਦਾਰ ਬਣਾਇਆ ਗਿਆ ਸੀ। ਉਸ ਸਮੇਂ ਖਾੜਕੂ ਜਥੇਬੰਦੀਆਂ ਦੀ ਪੰਜਾਬ ਵਿੱਚ ਪੂਰੀ ਚੜ੍ਹਤ ਸੀ ਤੇ ਬੀਬੀ ਗੁਰਮੀਤ ਕੌਰ ਤੇ ਬੀਬੀ ਗੁਰਦੇਵ ਕੌਰ ਦੋਵੇਂ ਹੀ ਖਾੜਕੂ ਸਿੰਘਾਂ ਦੀਆਂ ਸਿੰਘਣੀਆਂ ਸਨ। ਉਸ ਵਕਤ ਜਥੇਦਾਰ ਪ੍ਰੋਫੈਸਰ ਦਰਸ਼ਨ ਸਿੰਘ, ਉਹਨਾਂ ਨੇ ਅੱਜ ਵਾਂਗ ਕਮੇਟੀਆਂ ਬਣਾਉਣ ਦੀ ਬਜਾਏ ਆਪ ਪ੍ਰੈਸ ਕਾਨਫਰੰਸ ਕਰਕੇ ਐਲਾਨ ਕੀਤਾ ਕਿ ਉਹ ਦੋਵਾਂ ਬੀਬੀਆਂ ਦੀ ਰਿਹਾਈ ਵਾਸਤੇ ਖੁਦ ਮੋਰਚਾ ਲਾਉਣਗੇ। ਸਭ ਤੋਂ ਪਹਿਲਾਂ ਉਹਨਾਂ ਬਟਾਲੇ ਥਾਣੇ ਦਾ ਘਿਰਾਓ ਕਰਨਾ ਸੀ, ਜਿੱਥੇ ਐਸਐਸਪੀ ਗੋਬਿੰਦ ਰਾਮ ਤਾਇਨਾਤ ਸੀ। ਮੋਰਚੇ ਦੀ ਅਗਵਾਈ ਜਥੇਦਾਰ ਕਰੇਗਾ। ਇਸ ਗੱਲ ਨੇ ਹੀ ਉਸ ਸਮੇਂ ਦੀ ਸਰਕਾਰ ਨੂੰ ਹੱਥਾਂ ਪੈਰਾਂ ਦੀ ਪਾ ਦਿੱਤੀ ਤੇ ਸਰਕਾਰ ਨੇ ਪਹਿਲਾਂ ਹੀ ਇੱਕ ਬੀਬੀ ਗੁਰਮੀਤ ਕੌਰ ਨੂੰ ਰਿਹਾ ਕਰ ਦਿੱਤਾ ਤੇ ਨਾਲ ਹੀ ਕਿਹਾ ਕਿ ਦੂਜੀ ਬੀਬੀ ਵੀ ਜਲਦੀ ਹੀ ਰਿਹਾ ਕਰ ਦਿਆਂਗੇ, ਪਰ ਜਥੇਦਾਰ ਮੋਰਚਾ ਨਾ ਲਾਵੇ। ਪਰ ਪ੍ਰੋਫੈਸਰ ਦਰਸ਼ਨ ਸਿੰਘ ਜਥੇਦਾਰ ਤੌਰ ਤੇ ਉਹਨਾਂ ਨੇ ਦ੍ਰਿੜਤਾ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਬਟਾਲੇ ਥਾਣੇ ਦਾ ਘਿਰਾਓ ਕੀਤਾ ਤੇ ਨਾਲ ਹੀ ਐਲਾਨ ਕੀਤਾ ਕਿ ਇਸ ਤੋਂ 4 ਦਿਨਾਂ ਬਾਅਦ ਪੰਜਾਬ ਦੇ ਗਵਰਨਰ ਹਾਊਸ ਦਾ ਵੀ ਘਿਰਾਓ ਕੀਤਾ ਜਾਵੇਗਾ। ਡਰੇ ਹੋਏ ਸਰਕਾਰੀ ਤੰਤਰ ਨੇ ਅੱਧੀ ਰਾਤ 1 ਵਜੇ ਮੈਜਿਸਟ੍ਰੇਟ ਤੋਂ ਦੂਜੀ ਬੀਬੀ ਦੀ ਰਿਹਾਈ ਦੇ ਹੁਕਮ ਲਏ। ਭਾਈ ਜੋਗਿੰਦਰ ਸਿੰਘ ਤਲਵਾੜਾ ਉਹ ਦੂਜੀ ਬੀਬੀ ਗੁਰਦੇਵ ਕੌਰ ਨੂੰ ਥਾਣੇ ਤੋਂ ਲੈ ਕੇ ਅੰਮ੍ਰਿਤਸਰ ਸਾਹਿਬ ਪਹੁੰਚੇ ਸੀ ਤੇ ਇਹ ਮੋਰਚਾ ਸਫਲ ਰਿਹਾ ਸੀ। ਇਹ ਹੁੰਦੀ ਜਥੇਦਾਰ ਦੀ ਜੁਰਤ ਜੋ ਸਰਕਾਰ ਨੂੰ ਹਿਲਾ ਦਿੰਦੀ ਹੈ। ਪਰ ਇਹ ਗੱਲ ਹੁਣ ਤਖਤਾਂ ਤੇ ਬੈਠੇ ਹੁਣ ਵਾਲੇ ਜਥੇਦਾਰ ਕਦੋਂ ਸਮਝਣਗੇ? ਇਹ ਸਵਾਲ ਸਾਰਾ ਪੰਥ ਪੁੱਛਦਾ ਹੈ। ਇਸ ਗੋਬਿੰਦ ਰਾਮ ਨੇ ਐਸਐਸਪੀ ਹੁੰਦਿਆਂ ਬਹੁਤ ਜ਼ੁਲਮ ਕੀਤੇ ਤੇ ਬਟਾਲੇ ਦੇ ਇਲਾਕੇ 'ਚ ਕਈ ਨੌਜਵਾਨ ਚੁੱਕ ਕੇ ਮਾਰ ਦਿੱਤੇ ਸੀ। ਅਖੀਰ ਭਾਈ ਜੁਗਰਾਜ ਸਿੰਘ ਤੂਫਾਨ ਤੇ ਉਸਦੇ ਸਾਥੀਆਂ ਨੇ ਗੋਬਿੰਦ ਰਾਮ ਨੂੰ ਪੀਏਪੀ ਜਲੰਧਰ ਵਿੱਚ ਉਸਦੇ ਦਫ਼ਤਰ ਵਿੱਚ ਬੰਬ ਨਾਲ ਉਡਾ ਦਿੱਤਾ ਸੀ। ਅਖੀਰ ਤੇ ਗੱਲ ਜਥੇਦਾਰਾਂ ਦੀ ਕਰਾਂਗੇ ਕਿ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਹੁਣ ਕਿੱਥੇ ਨੇ? ਮੌਜੂਦਾ ਜਥੇਦਾਰਾਂ ਨੇ ਜਥੇਦਾਰ ਦੇ ਅਹੁਦੇ ਦੀ ਇੱਜ਼ਤ ਨੂੰ ਵੀ ਘਟਾਇਆ, ਕਿਉਂਕਿ ਜੇ ਅੱਜ ਲੋਕ ਜਥੇਦਾਰ ਨੂੰ ਰਾਹ ਜਾਂਦੇ ਘੇਰ ਲੈਂਦੇ ਨੇ ਤਾਂ ਇਸ ਦਾ ਮਤਲਬ ਹੈ ਕਿ ਜਥੇਦਾਰ ਦਾ ਅਹੁਦਾ, ਉਸ ਦਾ ਸਨਮਾਨ, ਉਸ ਦਾ ਵਕਾਰ, ਉਸ ਦਾ ਰੁਤਬਾ ਹੁਣ ਉਹ ਨਹੀਂ ਜੋ ਇੱਕ ਜਥੇਦਾਰ ਦਾ ਹੁੰਦਾ ਸੀ ਤੇ ਹੋਣਾ ਚਾਹੀਦਾ। ਕਿਸੇ ਸਿਆਸੀ ਜਮਾਤ ਦੇ ਲਿਫਾਫੇ ਚੋਂ ਨਿਕਲ ਕੇ ਬਣਾਏ ਜਾਂਦੇ ਜਥੇਦਾਰ ਕੌਮ ਦਾ ਕੀ ਸਵਾਰਨਗੇ, ਇਹ ਸੋਚਣ ਵਾਲੀ ਗੱਲ ਹੈ। ਜਥੇਦਾਰ ਪੰਥ ਦੀ ਅਗਵਾਈ ਕਰਨ ਵਾਲੇ ਹੁੰਦੇ ਨੇ, ਨਾ ਕਿ ਬਿਆਨ ਦੇਣ ਤੇ ਨਿਖੇਧੀ ਕਰਨ ਵਾਲੇ। ਇਹ ਹੁਣ ਜਥੇਦਾਰ ਦੇ ਅਹੁਦੇ ਤੇ ਬੈਠੇ ਹੋਏ ਜਥੇਦਾਰ ਸੋਚਣ ਕਿ ਉਹਨਾਂ ਪੰਥ ਦੀ ਆਵਾਜ਼ ਬਣਨਾ ਹੈ ਕਿ ਨਹੀਂ। ਪੰਥ ਹਮੇਸ਼ਾ ਜਥੇਦਾਰ ਦਾ ਸਨਮਾਨ ਕਰਦਾ ਹੈ, ਕਰਦਾ ਰਹੇਗਾ। ਜਥੇਦਾਰ ਦੇ ਅਹੁਦੇ ਦਾ ਸਨਮਾਨ ਹੈ, ਸਨਮਾਨ ਰਹੇਗਾ, ਪਰ ਅਹੁਦੇ ਤੇ ਬੈਠੇ ਕਿਰਦਾਰਾਂ ਨੇ ਸਨਮਾਨ ਕਰਾਉਣਾ ਕਿ